ਆਪਦੇ ਪਿਓ ਨੂੰ, ਆਪਦੇ ਮਾਂ ਪਿਓ ਨੂੰ, ਜੰਮਣ ਵਾਲਿਆਂ ਨੂੰ ਕੁੱਤਾ ਸਮਝੋਗੇ, ਕੁੱਤੇ ਨਾਲੋਂ ਮਾੜਾ ਸਮਝੋਗੇ, ਉਹਨੂੰ ਟਾਈਮ ਸਿਰ ਰੋਟੀ ਨਹੀਂ ਦਿਓਗੇ, ਕੁੱਤਿਆਂ ਨੂੰ ਪਨੀਰ ਖਵਾਓਗੇ, ਦੋ ਤਿੰਨ ਕਿਲੋ ਦੁੱਧ ਪਿਆਓਗੇ, ਕੇਲੇ ਖਵਾਓਗੇ, ਬਿਸਕੁਟ ਖਵਾਓਗੇ।
ਕੁੱਤਿਆਂ ਨੂੰ ਪਤਾ ਨਹੀਂ ਕੀ ਕੁਛ ਕੇਲੇ ਪਨੀਰ ਖਵਾਉਂਦੇ ਆ, ਮੈਨੂੰ ਰੋਟੀ ਦਾ ਨਹੀਂ ਪੁੱਛਦੇ ਗੇ।
ਸਰਪੰਚ ਸਾਹਿਬ, ਮੈਂ ਇਹਨੂੰ ਇਕੱਲੇ ਨੂੰ ਬੁਲਾ ਕੇ ਸਿਰਫ ਪਿਆਰ ਨਾਲ ਕਹਿਣਾ ਚਾਹੁੰਦਾ ਸੀਗਾ ਵੀ ਬਈ ਤੇਰਾ ਪਿਓ ਹੈ, ਮਾਂ ਤੇਰੀ ਦੁਨੀਆ 'ਚ ਹੈ ਨਹੀਂ, ਉਹਦੀ ਸੇਵਾ ਕਰ ਲਓ।
ਹਾਂਜੀ ਹਾਂਜੀ। ਵੀ ਬਾਪੂ ਦੀ ਸੇਵਾ ਪਾਣੀ ਕਰਿਆ ਕਰੋ, ਵੀ ਤੁਹਾਡੀ ਸ਼ਿਕਾਇਤ ਆਈ ਹੈ।
ਮੈਨੂੰ ਜਦੋਂ ਬੰਦੇ ਨੇ ਆ ਕੇ ਦੋ ਤਿੰਨ ਵਾਰੀ ਕਿਹਾ ਨਾ ਜੀ ਬਜ਼ੁਰਗ ਦੀ ਬਹੁਤ ਮਾੜੀ ਹਾਲਤ ਹੈ, ਨਾ ਉਹਨੂੰ ਬਿਰਧ ਆਸ਼ਰਮ ਭੇਜਦੇ ਆ, ਕਹਿੰਦੇ ਸਾਡੀ ਮੁੱਛ ਨੀਵੀਂ ਹੁੰਦੀ ਹੈ, ਤੇ ਨਾ ਉਹਨੂੰ ਖਾਣ ਨੂੰ ਦਿੰਦੇ।
ਹੂੰ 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 ਹੂੰ।
ਨਹੀਂ ਤਾਇਆ, ਹੁਣ ਫਿਰ ਜਮਾਂ ਨਹੀਂ ਤੁਰਿਆ ਜਾਂਦਾ?
ਜੇ ਤੁਰਿਆ ਜਾਂਦਾ ਹੁੰਦਾ ਤਾਂ ਮੈਂ ਤਾਂ ਆਪ ਨਾ ਚੱਕ ਕੇ ਖਾਣਾ।
ਐਂ ਦੱਸੋ ਫਿਰ,
ਨਾ ਉਹਦੇ ਕੋਈ ਪੱਖਾ, ਨਾ ਉਹਦੇ ਕੋਈ ਚੰਗਾ ਮੰਜਾ ਦਿੱਤਾ ਤੁਸੀਂ ਉਹਨੂੰ।
ਕੁਛ ਵੀ ਨਹੀਂ। ਤੁਸੀਂ ਦੇਖੋ ਕਿੱਥੇ ਪਿਆ।
ਹਾਂ, ਦੇਖਿਆ।
ਹੁਣ ਬਾਥਰੂਮ ਉੱਤੇ ਕਰਦਾ ਹੈ। ਕੀ ਕਰਕੇ?
ਕੁੱਤਾ ਨਹੀਂ ਕਰਦਾ ਉੱਤੇ ਬਾਥਰੂਮ ਬੀਬਾ?
ਇਹਨਾਂ ਨੂੰ ਵੀਰ ਜੀ ਨੂੰ ਤੁਸੀਂ ਕਹਿ ਦਿਓ ਵੀ ਇਹ ਕੁੱਤਾ ਨਾ ਕਵੇ, ਇਹ ਤੋਂ ਬਾਅਦ ਜੋ ਗੱਲ ਕਰਨੀ ਆ ਕਰ ਸਕਦਾ ਆਪਣੇ ਨਾਲ, ਜਦੋਂ ਆਈ ਗਈ ਆ ਮੈਂ ਤੇਰੇ ਮਗਰ।
ਤੂੰ ਐਡੀ ਸਿਰ ਕਿਵੇਂ ਚੜਾਈ ਓਏ?
ਨਹੀਂ ਸਿਰ ਤਾਂ ਨਹੀਂ।
ਮੈਂ ਕਦੇ ਥਾਣੇਦਾਰਾਂ ਵਾਂਗੂ ਪੇਸ਼ ਹੀ ਨਹੀਂ ਆਇਆ ਕਿਸੇ ਦੇ ਨਾਲ। ਤੁਸੀਂ ਬਕਵਾਸ ਕਰਦੇ ਮੇਰੇ ਸਾਹਮਣੇ ਬੈਠ ਕੇ, ਪਿਓ ਸਾਂਭਿਆ ਨਹੀਂ ਜਾਂਦਾ, ਕੁੱਤਾ ਸਾਂਭਦੇ ਹੋ ਤੁਸੀਂ। ਜਿਹੜੇ ਮਾਂ ਪਿਓ ਨੇ ਜੰਮ ਪਾਲ ਕੇ ਜਿਹੜੇ ਕੀਤਾ, ਜਦੋਂ ਜੰਮਦੇ ਆ ਨਾ ਆਪਾਂ, ਜਦੋਂ ਜੰਮੇ ਸੀ ਸਵਾ ਸਵਾ ਮਣ ਗੁੜ ਵੰਡਿਆ ਜਾਂਦਾ ਸੀ ਉਦੋਂ ਲੋਹੜੀਆਂ ਤੇ ਵੀ ਪੁੱਤ ਜੰਮਿਆ, ਧੀ ਜੰਮੀ ਤੋਂ ਮੱਥੇ ਤੇ ਹੱਥ ਮਾਰਿਆ ਜਾਂਦਾ ਸੀਗਾ।